Jai Sai Ji ਦੀ ਜੈ, ਬਾਬਾ ਮੁਰਾਦ ਸ਼ਾਹ ਵਲੀ ਜੀ। Rabb Ikk Jai Sai Ji 786 SA official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਉਹ ਮਿਲਦੀ ਰਹੇ। ਬਾਬਾ ਜੀ, ਰੋਸ਼ਨੀ ਦਾ ਮੇਲਾ, ਬਾਬਾ ਜੀ, ਰੋਸ਼ਨੀ ਦਾ ਮੇਲਾ ਬਹੁਤ ਮਸ਼ਹੂਰ ਹੈ ਮੇਲਾ। ਦੁਨੀਆ ਦੂਰੋਂ ਦੂਰੋਂ ਸਜਦਾ ਸਲਾਮ ਕਰਨ ਆਉਂਦੀ ਹੈ। ਵੱਡੇ ਵੱਡੇ ਪੀਰ ਫਕੀਰ ਜਿਹੜੇ ਹੈ, ਮਲੰਗ ਜਿਹੜੇ ਆ, ਉਹ ਵੀ ਸਜਦਾ ਸਲਾਮ ਕਰਨ ਪਹੁੰਚਦੇ ਆ। ਅੱਛਾ, ਇਹ ਮੇਲਾ ਜਗਰਾਉਂ ਦੇ ਵਿੱਚ ਲੱਗਦਾ ਹੈ, ਅੱਜ ਵੀ ਲੱਗਦਾ ਹੈ ਰੋਸ਼ਨੀ ਦਾ ਮੇਲਾ। ਹਜ਼ੂਰ ਗੌਂਸ ਦੀ ਯਾਦ ਵਿੱਚ ਇਹ ਮੇਲਾ ਹੁੰਦਾ ਹੈ। ਹੁਣ ਅੱਜ ਦੀ ਡੇਟ ਦੇ ਵਿੱਚ ਮੋਹਕਮਦੀਨ ਸ਼ਾਹ ਵਲੀ ਅੱਲਾ ਸਰਕਾਰ ਦਾ ਦਰਬਾਰ ਹੈ, ਜਿੱਥੇ ਰੋਸ਼ਨੀ ਦਾ ਮੇਲਾ ਭਰਦਾ ਹੈ। ਜਗਰਾਉਂ ਦੇ ਵਿੱਚ ਦਰਬਾਰ ਹੈ। ਔਰ ਜੈਜੁ ਸ਼ਾਹ ਮਲੰਗ ਜੀ ਦਾ ਇਹ ਕਿੱਸਾ ਹੈ। ਕਹਿੰਦੇ ਕਿ ਜਦੋਂ ਪੀਰੀ ਫਕੀਰੀ ਦੇ ਉੱਤੇ ਆਫਤ ਆਈ ਹੈ ਤਾਂ ਉਸ ਵਕਤ ਹਜ਼ੂਰ ਗੌਂਸ ਦੇ ਜਿਹੜੇ ਚਾਹਣ ਵਾਲੇ ਹੈ, ਜਿਹੜੇ ਉਹਨਾਂ ਦੇ ਆਸ਼ਿਕ ਹੈ, ਉਹ ਪਿੱਛੇ ਨਹੀਂ ਹਟੇ। ਉਹਨਾਂ ਨੇ ਅੱਗੇ ਵੱਧ ਕੇ ਗੱਲ ਕੀਤੀ ਹੈ, ਜਦ ਵੀ ਕੀਤੀ ਹੈ। ਮਲੰਗ ਪਿੱਛੇ ਨਹੀਂ ਹਟਦੇ ਬਾਬਾ ਜੀ, ਫਕੀਰ ਲੋਕ ਪਿੱਛੇ ਨਹੀਂ ਹਟਦੇ ਕਦੇ ਵੀ ਮੁਸੀਬਤਾਂ ਦੇਖ ਕੇ, ਕਿਉਂਕਿ ਫੱਕਰ ਨੂੰ ਫਿਕਰ ਕਾਹਦਾ, ਫਾਕਾ ਮਾਰ ਕੇ ਫੱਕਰ ਫਿਕਰਾਂ ਨੂੰ ਖਾ ਜਾਂਦੇ। ਕਿਉਂਕਿ ਡਰ ਮੌਤ ਦਾ ਮੂਲ ਨਾ ਆਸ਼ਿਕਾਂ ਨੂੰ ਹੈ, ਨਾ ਕੁਝ ਸਾਡਾ ਸ਼ੌਂਕ ਤੇ ਨਾ ਸ਼ਾਨ ਮੀਆਂ। ਵਾਰਿਸ ਸ਼ਾਹ ਏ ਜੱਗ ਸਭ ਦਗੇਬਾਜ਼ ਹੈ ਜੀ, ਰੱਖ ਰੱਬ ਦੇ ਵੱਲ ਧਿਆਨ ਮੀਆਂ। ਸੋ ਇਹਨਾਂ ਫਕੀਰਾਂ ਦਾ ਧਿਆਨ ਹਮੇਸ਼ਾ ਉਹਦੇ ਵੱਲ ਹੁੰਦਾ ਹੈ, ਆਪਣੇ ਮੁਰਸ਼ਿਦ ਵੱਲ ਹੁੰਦਾ ਹੈ। ਜਦੋਂ ਰੋਸ਼ਨੀ ਦਾ ਮੇਲਾ ਭਰਿਆ ਕਰਦਾ ਸੀਗਾ ਤੇ ਕਹਿੰਦੇ ਕਿ ਉੱਥੇ ਨਾ ਉਹ ਫਕੀਰ ਉਸ ਵਕਤ ਧੂਣਾ ਬਾਲਦੇ ਸੀਗੇ, ਧੂਣਾ। ਔਰ ਧੂਣਾ ਜਿਹੜਾ ਸੀ, ਫਕੀਰ ਜਿਹੜੇ ਮਲੰਗ ਸੀਗੇ, ਜਿਹੜੇ ਹਜ਼ੂਰ ਗੌਸ ਦੇ ਮਲੰਗ ਜਿਹੜੇ ਸੀ, ਮਲੰਗ ਕਹਿੰਦੇ ਉਹ ਪੈਰਾਂ ਨਾਲ ਧੂੰਆਂ ਜਿਹੜਾ ਬਲਿਆ ਹੁੰਦਾ ਸੀ ਨਾ ਧੂਣਾ, ਉਹ ਬੁਝਾਉਂਦੇ ਸੀ ਨੱਚ ਨੱਚ ਕੇ, ਅਲੀ ਅਲੀ ਕਰਦੇ ਆਪਣੀ ਮੌਜ ਦੇ ਵਿੱਚ। ਤੇ ਉਸ ਵਕਤ ਹੁਣ ਕੀ ਹੋਇਆ ਕਿ ਅੰਗਰੇਜ਼ਾਂ ਦਾ ਰਾਜ ਸੀ। ਅੰਗਰੇਜ਼ਾਂ ਨੇ ਪੁੱਛਿਆ ਵੀ ਇਹ ਕੀ ਕਰਦੇ ਆ, ਤਾਂ ਦੱਸਿਆ ਉਹਨਾਂ ਨੂੰ ਵੀ ਇਹ ਮਲੰਗ ਨੇ, ਹਜ਼ੂਰ ਗੌਸ ਪਾਕ ਦੇ 11ਵੀਂ ਵਾਲੇ ਪੀਰ ਦੇ ਮਲੰਗ ਨੇ, ਤੇ ਇਹ ਧੂਣਾ ਜਿਹੜਾ ਹੈ, ਇਹ ਚੱਲਦਾ ਹੈ ਤੇ ਇਸ ਨੂੰ ਇਹ ਨੱਚ ਨੱਚ ਕੇ ਆਪਣੇ ਪੈਰਾਂ ਨਾਲ ਬੁਝਾਉਂਦੇ ਆ। ਤਾਂ ਅੰਗਰੇਜ਼ ਕਹਿੰਦੇ ਲੈ ਜੇ ਏਡੀ ਗੱਲ ਆ, ਇਹਨਾਂ ਨੂੰ ਕਹੋ ਵੀ ਅਸੀਂ ਧੂਣਾ ਬਾਲਦੇ ਹਾਂ, ਅਸੀਂ ਧੂਣਾ ਬਾਲਦੇ ਹਾਂ। ਇਹਨਾਂ ਨੂੰ ਕਹੋ ਜੇ ਇੰਨੀ ਇਹਨਾਂ ਦੇ ਵਿੱਚ ਤਾਕਤ ਆ ਨਾ, ਤਾਂ ਇਹਨਾਂ ਨੂੰ ਕਹੋ ਇਹ ਜਿਹੜੀ ਇਹ ਬੁਝਾ ਕੇ ਦਿਖਾਣ ਧੂਣਾ ਅਸੀਂ ਬਾਲਦੇ ਹਾਂ। ਚਲੋ ਜੀ, ਕਹਿੰਦੇ ਉਹਨਾਂ ਨੇ ਇੱਕ ਕਨਾਲ ਦੇ ਵਿੱਚ ਧੂਣਾ ਬਾਲਿਆ, ਵਿੱਚ ਉਹਨਾਂ ਨੇ ਵੱਡੇ ਵੱਡੇ ਗਾਡਰ ਸੀਗੇ ਜੋ ਉਹ ਸਿੱਟੇ, ਕੱਚ ਦੀਆਂ ਬੋਤਲਾਂ ਤੋੜ ਤੋੜ ਸਿੱਟੀਆਂ, ਹੋਰ ਬਥੇਰਾ ਕੁਝ ਕੱਚ ਦਾ, ਜਿਹੜੀਆਂ ਮਤਲਬ ਛੱਲੀ ਕਰ ਦੇਣ ਪੈਰਾਂ ਨੂੰ, ਜਾਂ ਲੋਹੇ ਸਿੱਟ ਦਿੱਤੇ, ਉੱਤੋਂ ਅੱਗ ਬਾਲੀ ਹੋਈ ਹੈ, ਧੂਣਾ ਉਹੀ ਹੋਇਆ, ਅੱਗ ਬਲਦੀ ਉਹਦੇ ਵਿੱਚ ਸਮਾਨ ਇਹੋ ਜਿਹਾ ਕੁਝ ਸਿੱਟ ਦਿੱਤਾ।
ਹੁਣ ਉਹ ਜਿਹੜੀ ਅੱਗ ਸੀਗੀ, ਕਹਿੰਦੇ ਉਹਦੀ ਜਿਹੜੀ ਭਖਣੀ, ਜਿਹੜੀ ਉਹਦੀ ਸੇਕ ਸੀ, 2-2 ਮੀਲ ਤੱਕ ਜਾਂਦਾ ਸੀ, 2-2 3-3 ਮੀਲ ਤੱਕ। ਤੇ ਇੱਕ ਕਨਾਲ ਦੇ ਵਿੱਚ ਉਹ ਜਿਹੜੀ ਸੀ ਧੂਣਾ ਬਲਿਆ ਹੋਇਆ ਸੀ। ਹੁਣ ਜਦੋਂ ਇਹ ਸਭ ਦੇਖਿਆ ਤਾਂ ਕੁਝ ਮਲੰਗ ਕਹਿਣ ਲੱਗੇ ਕਿ ਯਾਰ ਇਹ ਕਿੱਦਾਂ ਬੁਝਾਵਾਂਗੇ ਅਸੀਂ, ਕਿ ਇਹ ਕਿਸ ਤਰ੍ਹਾਂ ਬੁਝਾਵਾਂਗੇ? ਥੋੜ੍ਹਾ ਜਿਹਾ ਅੰਦਰ ਡਰ ਭਾਵਨਾ ਆਈ, ਭੈ ਆਇਆ। ਤਾਂ ਉਸ ਵਕਤ ਹਜ਼ੂਰ ਗੌਸੇ ਆਜ਼ਮ 11ਵੀਂ ਵਾਲੇ ਪੀਰ, ਪੀਰਾਨੇ ਪੀਰ ਦਸਤਗੀਰ ਮੀਰਾ ਗੌਸ ਪਾਕ ਜੀ, ਕਹਿੰਦੇ ਕਿ ਉਹਨਾਂ ਦੇ ਮਲੰਗ ਸੀ ਫਕੀਰ ਫੱਕਰ ਜੈਜੁ ਸ਼ਾਹ ਮਲੰਗ। ਉਹ ਜੰਗਲ ਦੇ ਵਿੱਚ ਆਪਣੀ ਇਬਾਦਤ ਦੇ ਵਿੱਚ ਲੀਨ ਸੀਗੇ, ਬੰਦਗੀ ਦੇ ਵਿੱਚ ਲੀਨ ਸੀ। ਕਹਿੰਦੇ ਹਜ਼ੂਰ ਗੌਸ ਉੱਥੇ ਉਹਨਾਂ ਨੇ ਆਵਾਜ਼ ਦਿੱਤੀ, ਉਹਨਾਂ ਨੂੰ ਕਿਹਾ ਕਿ ਜੈਜੁ ਸ਼ਾਹ, ਹੁਣ ਪੀਰੀ ਫਕੀਰੀ ਤੇ ਇੱਕ ਖਤਰਾ ਮੰਡਰਾ ਰਿਹਾ ਹੈ ਤੇ ਅੱਜ ਤੁਹਾਡੀ ਲੋੜ ਹੈ, ਤਾਂ ਤੁਸੀਂ ਛੇਤੀ ਤੋਂ ਛੇਤੀ ਉੱਥੇ ਪਹੁੰਚੋ। ਉਹਨਾਂ ਨੇ ਸਾਰਾ ਕੁਝ ਦੱਸਿਆ। ਕਹਿੰਦੇ ਆ ਕਿ ਜੈਜੁ ਸ਼ਾਹ ਜੀ ਨੇ ਉਹਨਾਂ ਨੇ ਆਪਣਾ ਸਲਾਮ ਅਰਜ਼ ਕੀਤਾ, ਸੱਤ ਬਚਨ ਕਹਿ ਕੇ ਹਜ਼ੂਰ ਗੌਸ ਨੂੰ। ਕਹਿੰਦੇ ਉੱਥੇ ਉਹਨਾਂ ਨੇ ਇੱਕ ਸ਼ੇਰ ਪਕੜਿਆ, ਸ਼ੇਰ ਸਵਾਰੀ ਕਰਨ ਵਾਸਤੇ ਪਕੜਿਆ, ਔਰ ਨਾਗ ਪਕੜਿਆ, ਇੱਕ ਨਾਗ ਜਿਹੜਾ ਹਾਕਣ ਵਾਸਤੇ ਉਹਨੂੰ, ਸ਼ੇਰ ਨੂੰ। ਜਦੋਂ ਕਹਿੰਦੇ ਉੱਥੇ ਉਹ ਚੱਲ ਪਏ, ਹੁਣ ਚੱਲ ਪਏ ਤਾਂ ਕਹਿੰਦੇ ਦਰਿਆ ਆਇਆ ਜਿਹੜਾ, ਉੱਥੇ ਉਹਨਾਂ ਨੇ ਸ਼ੇਰ ਨੂੰ ਛੱਡਿਆ, ਨਾਗ ਨੂੰ ਛੱਡਿਆ, ਔਰ ਜਿੱਥੇ ਧੂਣਾ ਬਲਦਾ ਸੀ ਉੱਥੇ ਪਹੁੰਚ ਗਏ। ਧੂਣੇ ਦੇ ਵਿੱਚ ਛਲਾਂਗ ਮਾਰ ਦਿੱਤੀ, ਧੂਣੇ ਦੇ ਵਿੱਚ ਛਾਲ ਮਾਰ ਦਿੱਤੀ। ਜਦੋਂ ਛਾਲ ਮਾਰੀ, ਅਲੀ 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 ਕਰਦਿਆਂ ਨੇ, ਮੌਲਾ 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 ਕਰਦਿਆਂ ਨੇ, ਯਾ ਗੌਸ ਯਾ ਗੌਸ ਕਰਦਿਆਂ ਨੇ ਨੱਚਣਾ ਸ਼ੁਰੂ ਕੀਤਾ, ਉਹ ਧੂਣਾ ਬੁਝਾਉਣਾ ਸ਼ੁਰੂ ਕੀਤਾ। ਕਹਿੰਦੇ ਜ਼ਰਾ ਗੌਰ ਕਰੋ, ਭਖਦੀ ਅੱਗ ਹੋਵੇ ਇੱਕ ਕਨਾਲ ਦੇ ਵਿੱਚ, ਉਹਦੇ ਵਿੱਚ ਪਤਾ ਹੈ ਕਿੱਲ ਵੀ ਸਿੱਟੇ ਗਏ ਆ ਲੋਹੇ ਦੇ, ਕੱਚ ਵੀ ਸਿੱਟਿਆ ਗਿਆ ਹੈ, ਕੱਚ ਦੀਆਂ ਬੋਤਲਾਂ ਤੋੜੀਆਂ ਗਈਆਂ ਹੈ, ਹੋਰ ਬਥੇਰ ਗਾਡਰ ਸੁੱਟੇ ਗਏ ਹੈ, ਲੋਹੇ ਦਾ ਸਮਾਨ ਸਿੱਟਿਆ, ਪਤਾ ਨੱਚਦਿਆਂ ਖਤਮ ਹੋ ਜਾਣਾ ਕੰਮ। ਪਰ ਜੈਜੁ ਸ਼ਾਹ ਮਲੰਗ ਨੇ ਉਹਨਾਂ ਨੇ ਛਲਾਂਗ ਮਾਰ ਦਿੱਤੀ, ਛਲਾਂਗ ਮਾਰ ਦਿੱਤੀ ਔਰ ਧੂਣਾ ਬੁਝਾਉਣ ਲੱਗੇ, ਅਲੀ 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 ਕਰਦਿਆਂ ਨੱਚਣ ਲੱਗੇ। ਉਹ ਜਦੋਂ ਉਹਨਾਂ ਨੂੰ ਦੇਖਿਆ ਬਾਕੀ ਮਲੰਗਾਂ ਨੇ, ਬਾਕੀ ਸਾਰੇ ਮਲੰਗ ਵੀ ਉੱਥੇ ਹੀ ਛਾਲ ਮਾਰ ਦਿੱਤੀ ਉਹਨਾਂ ਨੇ ਧੂਣੇ 'ਚ, ਧੂਣਾ ਬੁਝਾਉਣ ਲੱਗੇ ਨੱਚ ਕੇ, ਅਲੀ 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 ਕਰਦਿਆਂ ਖੁਦਾ ਦਾ ਨਾਮ ਲੈਣ ਲੱਗੇ, ਪਰਮਾਤਮਾ ਨੂੰ ਯਾਦ ਕਰਨ ਲੱਗੇ, ਆਪਣੇ ਮੁਰਸ਼ਿਦ ਨੂੰ ਯਾਦ ਕਰਨ ਲੱਗੇ, ਯਾ ਗੌਸ ਯਾ ਅਲੀ ਯਾ ਗੌਸ ਯਾ ਅਲੀ ਕਰਨ ਲੱਗੇ। ਉਹ ਹੌਲੀ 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 ਕਰਦਿਆਂ ਨਾ ਇੱਕ ਕੀ ਹੋਇਆ, ਉੱਥੇ ਇੱਕ ਆਫੀਸਰ ਸੀਗਾ, ਅੰਗਰੇਜ਼ ਬ੍ਰਿਟਿਸ਼ ਆਫੀਸਰ ਸੀਗਾ, ਉਸ ਦੀ ਘਰ ਵਾਲੀ ਨੂੰ ਪਤਾ ਨਹੀਂ ਕੀ ਹੋਇਆ, ਉਹਨੇ ਵੀ ਜਾ ਕੇ ਛਾਲ ਮਾਰ ਦਿੱਤੀ ਉਸ ਧੂਣੇ 'ਚ, ਉਹ ਵੀ ਬੁਝਾਉਣ ਲੱਗ ਪਈ ਧੂਣਾ।
ਧੂਣਾ ਬੁਝਾਉਣ ਲੱਗ ਪਈ। ਹੌਲੀ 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 ਕਹਿੰਦੇ ਉਹ ਧੂਣਾ ਜਦੋਂ ਬੁੱਝਿਆ, ਧੂਣਾ ਠੰਡਾ ਕਰ ਦਿੱਤਾ, ਤਾਂ ਸਾਰੇ ਮਲੰਗ ਆਪਣੇ ਸ਼ਾਂਤ ਹੋ ਗਏ। ਪਰ ਜਿਹੜੀ ਉਹ ਔਰਤ ਸੀ, ਉਹ ਜਿਹੜੀ ਲੜਕੀ ਸੀ, ਕਹਿੰਦੇ ਉਹ ਜਿਹੜੀ ਔਰਤ ਸੀ ਉਹ ਨਹੀਂ ਸ਼ਾਂਤ ਹੋਈ। ਉਹ ਕਦੇ ਧੂਣੇ ਦੇ ਵਿੱਚ ਲੇਟ ਰਹੀ ਹੈ, ਕਦੇ ਧੂਣੇ ਨੂੰ ਬੁਝਾ ਰਹੀ ਹੈ, ਅਲੀ ਦਾ ਨਾਅਰਾ ਮਾਰ ਰਹੀ ਹੈ। ਉਹ ਬ੍ਰਿਟਿਸ਼ ਔਰਤ ਹੈ, ਅੰਗਰੇਜ਼ਣ ਹੈ ਉਹ, ਉਹਨੂੰ ਭਾਸ਼ਾ ਨਹੀਂ ਆਉਂਦੀ ਉਹ ਵਾਲੀ, ਪਰ ਉਹ ਉਸ ਵਕਤ ਬੋਲ ਰਹੀ ਹੈ, ਉਹ ਨਾਮ ਲੈ ਰਹੀ, ਜਿੱਦਾਂ ਮਲੰਗ ਕਰ ਰਹੇ ਸੀ ਉਦਾਂ ਹੀ ਉਹ ਵੀ ਕਰ ਰਹੀ ਹੈ। ਪਰ ਮਲੰਗ ਸ਼ਾਂਤ ਹੋ ਗਏ ਧੂਣਾ ਬੁੱਝਣ ਤੋਂ ਬਾਅਦ, ਪਰ ਉਹ ਬੀਬੀ ਨਹੀਂ ਸ਼ਾਂਤ ਹੋਈ। ਆਫੀਸਰ ਦੀ ਜਿਹੜੀ ਘਰ ਵਾਲੀ ਸੀ ਅੰਗਰੇਜ਼, ਉਹ ਨਹੀਂ ਸ਼ਾਂਤ ਹੋਈ, ਹਾਲਾਂਕਿ ਉਹਨੂੰ ਭਾਸ਼ਾ ਵੀ ਨਹੀਂ ਆਉਂਦੀ। ਦੇਖੋ, ਉਹ ਫਿਰ ਵੀ ਅਲੀ ਅਲੀ ਕਰ ਰਹੀ ਹੈ, ਉਹ ਧੂਣਾ ਬੁਝਾ ਰਹੀ, ਉਹ ਲੇਟੀ ਜਾ ਰਹੀ ਹੈ, ਧੂਣਾ ਬੁਝ ਗਿਆ ਹੈ ਪਰ ਉਹ ਨਹੀਂ ਹਟੀ, ਉਹ ਸ਼ਾਂਤ ਨਹੀਂ ਹੋ ਪਾ ਰਹੀ। ਬੜੀ ਕੋਸ਼ਿਸ਼ ਕਰ ਲਈ ਅੰਗਰੇਜ਼ਾਂ ਨੇ, ਉਹ ਜਿਹੜੇ ਅੰਗਰੇਜ਼ ਅਫਸਰ ਸੀਗੇ ਉਹ ਕੋਲ ਜਾਂਦੇ ਸੀ, ਉਹ ਹੋਰ ਕਰਨ ਲੱਗ ਪੈਂਦੀ ਸੀ ਤੇਜ਼ ਤੇਜ਼। ਹੁਣ ਉਹਦੇ ਚੋਟ ਵੀ ਲੱਗ ਰਹੀ, ਪੈਰ ਵੀ ਖਰਾਬ ਹੋ ਰਹੇ, ਸਾਰਾ ਕੁਝ ਹੋ ਰਿਹਾ। ਤਾਂ ਉਹ ਕਹਿੰਦੇ ਵੀ ਜਦੋਂ ਬਹੁਤ ਜ਼ਿਆਦਾ ਉਹਨੇ ਤਰਲੇ ਮਿੰਨਤਾਂ ਕੀਤੀਆਂ, ਤਾਂ ਫਿਰ ਕਹਿੰਦੇ ਉਸ ਔਰਤ ਦੇ ਅੰਦਰੋਂ ਆਵਾਜ਼ ਆਈ ਕਿ ਅਸੀਂ ਗੌਸ ਪਾਕ ਹਾਂ, ਕਿ ਅਸੀਂ ਗੌਸ ਪਾਕ ਹਾਂ। ਤੁਹਾਨੂੰ ਕਿਸੇ ਨੇ ਕਿਹਾ ਸੀ, ਅੰਗਰੇਜ਼ਾਂ ਨੂੰ ਕਿਹਾ ਕਿ ਤੁਹਾਨੂੰ ਕਿਸੇ ਨੇ ਕਿਹਾ ਸੀ ਤੁਸੀਂ ਹਿੰਦੁਸਤਾਨ ਦੇ ਉੱਪਰ 1100 ਸਾਲ ਰਾਜ ਕਰਨਾ ਹੈ। ਕਿੰਨੇ ਸਾਲ? 1100 ਸਾਲ। ਪਰ ਤੁਸੀਂ ਪੀਰਾਂ ਫਕੀਰਾਂ ਨੂੰ ਤੰਗ ਕਰਦੇ ਆ, ਪੀਰਾਂ ਫਕੀਰਾਂ ਦੀਆਂ ਅਜ਼ਮਤਾਂ ਲੈਂਦੇ ਆ, ਉਹਨਾਂ ਨੂੰ ਦੁਖੀ ਕਰਦੇ ਆ। ਹੁਣ ਤੁਸੀਂ ਸਿਰਫ 100 ਸਾਲ ਜੋਗਾ ਹੀ ਤੁਹਾਡਾ ਰਾਜ ਹੈ, ਉਹ ਕਰੋ ਤੇ ਉੱਥੋਂ ਨਿਕਲੋ। ਉਸ ਤੋਂ ਬਾਅਦ ਫਿਰ ਉਹ ਔਰਤ ਜਿਹੜੀ ਸੀ ਉਹ ਸ਼ਾਂਤ ਹੋਈ ਬੋਲਣ ਤੋਂ ਬਾਅਦ, ਤੇ ਉਹਨੂੰ ਫਿਰ ਉਠਾਇਆ ਗਿਆ, ਲੈ ਗਏ, ਜਿੱਦਾਂ ਵੀ ਜੋ ਵੀ ਅੱਗੇ ਸੀਗਾ ਕਿੱਸਾ। ਪਰ ਇਹ ਹੁਣ ਪੀਰਾਂ ਫਕੀਰਾਂ ਦੀ ਬਾਤ ਹੈ, ਮਲੰਗਾਂ ਦੀ ਸ਼ਾਨ ਹੈ। ਇੱਥੇ ਵਿਗਿਆਨ ਸਮਾਪਤ ਹੋ ਜਾਂਦਾ। ਇੱਥੇ ਵਿਗਿਆਨ ਕਿੱਦਾਂ ਆ ਸਕਦਾ ਹੈ ਬਾਬਾ ਜੀ? ਇੱਥੇ ਖਤਮ ਹੋ ਜਾਂਦਾ, ਕਿਉਂਕਿ ਇਹ ਗੱਲ ਉਹ ਚੱਲ ਰਹੀ ਹੈ ਕਿ ਇਹ ਕੁਝ ਵੀ ਕਰ ਸਕਦੇ। ਹੁਣ ਜੈਜੁ ਸ਼ਾਹ ਮਲੰਗ, ਉਹਨਾਂ ਦਾ ਉੱਚਾ ਰੁਤਬਾ ਹੈ, ਕਿਉਂਕਿ ਉਸ ਵਕਤ ਉਹਨਾਂ ਨੇ ਪੀਰੀ ਫਕੀਰੀ ਕਹਿੰਦੇ ਸੀ, ਹਜ਼ੂਰ ਗੌਸ ਨੇ ਕਿਹਾ ਖਤਰੇ 'ਚ ਹੈ, ਉਹ ਬਚਾਈ। ਆਪ ਗਏ ਤਾਂ ਨਾਲ ਹੀ ਨਾਲ ਸਾਰੇ ਆ, ਕਿਉਂਕਿ ਇੱਕ ਮਲੰਗ ਤੇ ਪਿੱਛੇ ਹੀ ਸਾਰੇ ਆ। ਫਿਰ ਉਹ ਲੇਡੀ ਦਾ ਬੋਲਣਾ, ਔਰ ਉਹ ਭਾਸ਼ਾ ਉਹਨੂੰ ਆਉਂਦੀ ਨਹੀਂ ਹੈ, ਪਰ ਪੰਜਾਬੀ ਭਾਸ਼ਾ ਬੋਲਣੀ ਜਾਂ ਉਹ ਜਿਹੜੀ ਵੀ ਭਾਸ਼ਾ ਉਸ ਵਕਤ ਉਹਨੇ ਯੂਜ਼ ਕੀਤੀ ਕਿ ਅਸੀਂ ਗੌਸ ਪਾਕ ਆ, ਉਹ ਸਾਰਾ ਕੁਝ ਬੋਲਣਾ, ਇਹ ਫਕੀਰਾਂ ਦਾ ਹੀ ਰੰਗ ਹੈ ਬਾਬਾ ਜੀ। ਉੱਥੇ ਜਿੱਥੇ ਗੱਲ ਉਹੀ ਹੈ ਨਾ ਕਿ ਮਸਤ ਕੁਝ ਵੀ ਕਰ ਸਕਦੇ। ਹਜ਼ੂਰ ਗੌਸ। ਸੋ ਸਾਰਿਆਂ ਨੂੰ ਸਲਾਮ ਹੈ। ਜੇ ਕੋਈ ਗੱਲ ਸੁਣਾਉਂਦੇ ਗਲਤੀ ਹੋ ਗਈ ਹੋਵੇ, ਮਾਫੀ ਦਾ ਹੱਕਦਾਰ ਹਾਂ। ਆਪਣੀਆਂ ਦੁਆਵਾਂ 'ਚ ਯਾਦ ਰੱਖਿਓ। ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਾਹ ਵਲੀ ਜੀ, ਸਲਾਮ ਯਾ ਮੀਰਾ ਗੌਸ ਆਜ਼ਮ ਦਸਤਗੀਰ ਜੀ, ਰੋਸ਼ਨੀ ਵਾਲੀਆਂ ਸਰਕਾਰਾਂ ਹੀ ਸਦਾ ਹੀ ਜੈ ਜੈਕਾਰ ਬਾਬਾ। ਸਭ ਨੂੰ ਸਲਾਮ।